ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਸ਼ਬਦ। ਅਗਰ ਇਹ ਸ਼ਬਦ ਤੁਸੀਂ ਪੰਜ ਮਿੰਟ ਬੋਲ ਲਿਆ, ਇਹਦੇ ਨਾਲ ਤੁਹਾਡੀਆਂ ਹੱਥਾਂ ਦੀਆਂ ਲਕੀਰਾਂ ਬਦਲ ਜਾਣਗੀਆਂ, ਜੋ ਤੁਹਾਡੀ ਕਿਸਮਤ ਵਿੱਚ ਨਹੀਂ ਆ ਉਹ ਵੀ ਤੁਹਾਨੂੰ ਮਿਲੂਗਾ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ। ਨਾਲ ਹੀ ਮੈਂ ਇੱਕ ਛੋਟੀ ਜਿਹੀ ਕਹਾਣੀ ਵੀ ਤੁਹਾਡੇ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਸ ਕਹਾਣੀ ਦੇ ਵਿੱਚ ਇੱਕ ਟੀਚਰ ਸੀ ਤੇ ਕੁਝ ਬੱਚੇ ਸੀ ਜਿਨ੍ਹਾਂ ਨੂੰ ਪੜ੍ਹਾਉਂਦੇ ਸੀ। ਪੁਰਾਣੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਹੀ ਆ, ਟੀਚਰਾਂ ਨੂੰ ਆਪਾਂ ਗੁਰੂ ਹੀ ਕਹਿੰਦੇ ਸੀ। ਜੋ ਵੀ ਆਪਾਂ ਨੂੰ ਕੁਝ ਸਿਖਾਉਂਦਾ ਹੈ ਜੀ, ਜਿਨ੍ਹਾਂ ਤੋਂ ਆਪਾਂ ਨੂੰ ਕੁਝ ਸਿੱਖਣ ਨੂੰ ਮਿਲਦਾ ਹੈ, ਸਾਡੀ ਜ਼ਿੰਦਗੀ ਨੂੰ ਇੱਕ ਚੰਗਾ ਬਣਾਉਣ ਦੇ ਲਈ ਜਿਸ ਜਿਨ੍ਹਾਂ ਤੋਂ ਵੀ ਆਪਾਂ ਜੋ ਵੀ ਚੀਜ਼ ਸਿੱਖਦੇ ਹਾਂ, ਉਹਨਾਂ ਨੂੰ ਹਮੇਸ਼ਾ ਆਪਾਂ ਗੁਰੂ ਦਾ ਦਰਜਾ ਦਿੰਦੇ ਹਾਂ। ਸੋ ਇਸ ਪੁਰਾਣੇ ਟਾਈਮ ਦੀ ਗੱਲ ਹੈ, ਤਾਂ ਉਸੇ ਤਰੀਕੇ ਨਾਲ ਉਹਨਾਂ ਦੇ ਕੁਝ ਬੱਚੇ ਬੈਠੇ ਸੀ ਸਾਹਮਣੇ ਜਿਨ੍ਹਾਂ ਨੂੰ ਪੜ੍ਹਾਉਂਦੇ ਸੀ। ਠੀਕ ਹੈ ਜੀ, ਪੁਰਾਣੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਵੀ ਇੰਨੇ ਜ਼ਿਆਦਾ ਸਕੂਲ ਵਗੈਰਾ ਨਹੀਂ ਹੁੰਦੇ ਸੀ ਤੇ ਖੁੱਲ੍ਹੇ ਮੈਦਾਨ ਦੇ ਵਿੱਚ ਹੀ, ਜਦੋਂ ਬਹੁਤ ਜ਼ਿਆਦਾ ਪੁਰਾਣਾ ਟਾਈਮ ਹੁੰਦਾ ਸੀ, ਖੁੱਲ੍ਹੇ ਮੈਦਾਨ ਦੇ ਵਿੱਚ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ। ਇਹ ਇਮਾਰਤਾਂ ਵਗੈਰਾ ਤਾਂ ਬਾਅਦ ਦੇ ਵਿੱਚ ਬਣਨੀਆਂ ਸ਼ੁਰੂ ਹੋਈਆਂ, ਜਿਉਂ-ਜਿਉਂ ਡਿਵੈਲਪਮੈਂਟ ਹੋਈ ਆ ਤਿਉਂ-ਤਿਉਂ ਮਤਲਬ ਕਿ ਇਮਾਰਤਾਂ ਬਣੀਆਂ ਨੇ। ਸੋ ਇਸੇ ਤਰੀਕੇ ਨਾਲ ਇੱਕ ਦਿਨ ਉਹ ਟੀਚਰ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਸੀ, ਤਾਂ ਉਹਨਾਂ ਵਿੱਚ ਇੱਕ ਬੱਚਾ ਜਿਹੜਾ ਸੀ ਨਾ, ਉਹ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਨਲਾਇਕ ਸੀ ਜਾਂ ਉਹਨੂੰ ਕੁਝ ਵੀ ਸਮਝ ਨਹੀਂ ਸੀ ਆਉਂਦਾ। ਉਹਨੇ ਆਪਣੇ ਟੀਚਰ ਨੂੰ ਦੁਬਾਰਾ ਪੁੱਛਿਆ, ਕਹਿੰਦਾ ਵੀ ਸਰ ਮੈਨੂੰ ਇਹ, ਸਰ ਮੈਂ ਸ਼ਬਦ ਇਸਤੇਮਾਲ ਕਰ ਰਹੀ ਹਾਂ ਪਰ ਉਸ ਟਾਈਮ ਉਹ ਗੁਰੂ ਜੀ ਹੀ ਬੋਲਦੇ ਹੁੰਦੇ ਸੀ। ਸੋ ਵੀ ਗੁਰੂ ਜੀ ਮੈਨੂੰ ਇਹ ਸਮਝ ਨਹੀਂ ਆਇਆ, ਕੀ ਤੁਸੀਂ ਮੈਨੂੰ ਦੁਬਾਰਾ ਸਮਝਾ ਸਕਦੇ ਹੋ? ਤਾਂ ਉਹਨਾਂ ਨੇ ਉਸ ਬੱਚੇ ਨੂੰ ਆਪਣੇ ਕੋਲ ਬੁਲਾਇਆ। ਜਿਹੜੇ ਦੇਖੋ ਪੁਰਾਣੇ ਟਾਈਮ ਦੇ ਵਿੱਚ ਨਾ, ਮਤਲਬ ਕਿ ਜਿਹੜੇ ਖਾਸ ਕਰ ਸਾਨੂੰ ਪੜ੍ਹਾਉਂਦੇ ਹੁੰਦੇ ਸੀ, ਜਿਵੇਂ ਗੁਰਦੁਆਰਿਆਂ ਵਿੱਚ ਜਾਂ ਮਸਜਿਦਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਸਾਨੂੰ, ਤਾਂ ਕਿ ਅਸੀਂ ਗੁਰਬਾਣੀ ਨਾਲ ਵੀ ਜੁੜ ਸਕੀਏ, ਹੈ ਨਾ, ਤਾਂ ਧਰਮ ਨਾਲ ਵੀ ਜੁੜ ਸਕੀਏ ਤੇ ਸਾਨੂੰ ਆਪਦੀ ਜ਼ਿੰਦਗੀ ਨੂੰ ਵੀ ਸਮਝਣ ਦੀ ਇੱਕ ਕਲਾ ਆਪਣੇ ਵਿੱਚ ਆਵੇ। ਸੋ ਉਹਨਾਂ ਨੇ ਉਹਦਾ ਹੱਥ ਦੇਖਿਆ, ਹੱਥ ਦੇਖ ਕੇ ਉਹਨੂੰ ਕਹਿੰਦੇ ਤੂੰ ਏਦਾਂ ਕਰ, ਆਪਣੇ ਘਰ ਚੱਲ ਜਾ। ਤਾਂ ਉਹਨੇ ਪੁੱਛਿਆ ਗੁਰੂ ਜੀ ਕਿਉਂ, ਮੈਂ ਘਰ ਕਿਉਂ ਜਾਵਾਂ? ਤਾਂ ਕਹਿੰਦੇ ਤੇਰੀਆਂ ਤਾਂ ਹੱਥਾਂ ਦੇ ਵਿੱਚ ਪੜ੍ਹਾਈ ਦੀ ਲਾਈਨ ਹੀ ਨਹੀਂ ਹੈ, ਲਕੀਰ ਹੀ ਨਹੀਂ ਹੈ ਤੇਰੇ ਹੱਥਾਂ ਦੇ ਵਿੱਚ ਪੜ੍ਹਾਈ ਦੀ, ਤੈਨੂੰ ਕੀ ਸਮਝ ਆਉਣਾ। ਤਾਂ ਉਸ ਬੱਚੇ ਨੇ ਕੀ ਕੀਤਾ, ਉਸ ਬੱਚੇ ਨੇ ਇੱਕ ਪੱਥਰ ਚੁੱਕਿਆ, ਪੱਥਰ ਚੁੱਕ ਕੇ ਉਹ ਥੋੜ੍ਹਾ ਤਿੱਖਾ ਪੱਥਰ ਸੀ, ਉਹਦੇ ਨਾਲ ਰਗੜ ਕੇ ਆਪਣੇ ਹੱਥ ਦੇ ਉੱਤੇ ਇੱਕ ਲਾਈਨ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਆਪਦੇ ਗੁਰੂ ਨੂੰ ਕਹਿੰਦਾ ਗੁਰੂ ਜੀ ਦੇਖੋ ਮੇਰੇ ਲਾਈਨ ਬਣ ਗਈ, ਕੀ ਹੁਣ ਮੈਂ ਪੜ੍ਹ ਸਕਦਾ ਇੱਥੇ?
ਤਾਂ ਫਿਰ ਉਸ ਟੀਚਰ ਨੇ, ਉਸ ਗੁਰੂ ਨੇ ਉਹਨੂੰ ਬਿਠਾਇਆ, ਉਹਨੂੰ ਕਿਹਾ ਠੀਕ ਹੈ, ਅੱਜ ਤੋਂ ਬਾਅਦ ਤੈਨੂੰ ਪੜ੍ਹਨ ਤੋਂ ਕੋਈ ਨਹੀਂ ਰੋਕ ਸਕਦਾ। ਕਾਰਨ ਕੀ ਸੀ? ਉਹਨੇ ਇਹੋ ਜਿਹਾ ਕੀ ਕੀਤਾ? ਉਹਦੇ ਅੰਦਰ ਉਹ ਜਜ਼ਬਾ ਸੀ, ਉਹ ਲਗਨ ਸੀ ਉਸ ਬੱਚੇ ਦੇ ਅੰਦਰ। ਬੇਸ਼ੱਕ ਉਹਨੂੰ ਪੜ੍ਹਾਈ 'ਚ ਕੁਝ ਸਮਝ ਨਹੀਂ ਆ ਰਿਹਾ ਸੀ, ਬੇਸ਼ੱਕ ਉਹ ਬਾਕੀ ਬੱਚਿਆਂ ਨਾਲੋਂ ਪੜ੍ਹਾਈ 'ਚ ਉਨਾ ਜ਼ਿਆਦਾ ਹੁਸ਼ਿਆਰ ਨਹੀਂ ਸੀ, ਪਰ ਉਸ ਹਰ ਇੱਕ ਬੰਦਰ ਦੇ ਵਿੱਚ ਬੰਦੇ ਦੇ ਵਿੱਚ ਨਾ ਦੇਖੋ ਜਿੱਥੇ ਕੁਝ ਕਮੀ ਹੁੰਦੀ ਆ, ਕੁਝ ਗੁਣ ਵੀ ਹੁੰਦੇ ਨੇ। ਠੀਕ ਉਸੇ ਤਰੀਕੇ ਨਾਲ ਅਗਰ ਉਹਦੇ ਵਿੱਚ ਇਹ ਕਮੀ ਸੀ ਕਿ ਬਾਕੀਆਂ ਦੇ ਮੁਕਾਬਲੇ ਉਹ ਥੋੜ੍ਹਾ ਲੋ ਸੀ ਪੜ੍ਹਾਈ ਦੇ ਵਿੱਚ, ਪਰ ਉਹਦੇ ਵਿੱਚ ਉਹ ਲਗਨ ਤਾਂ ਸੀ, ਉਹਦੇ 'ਚ ਉਹ ਜਜ਼ਬਾ ਸੀ ਕਿ ਮੈਂ ਆਪਦੇ ਹੱਥਾਂ ਦੀਆਂ ਜਿਹੜੀਆਂ ਲਕੀਰਾਂ ਉਹ ਬਦਲ ਸਕਦਾ। ਤੇ ਇਹ ਆਪਾਂ ਕਿਵੇਂ ਬਦਲ ਸਕਦੇ ਹਾਂ? ਸਾਡੀ ਸੋਚ ਦੇ ਨਾਲ। ਦੇਖੋ ਪਰਮਾਤਮਾ ਸਾਨੂੰ ਜਦੋਂ ਪੈਦਾ ਕਰਦੇ ਆ ਨਾ, ਤਾਂ ਗੁਰੂ ਸਾਹਿਬ ਸਾਨੂੰ, ਜੇ ਆਪਾਂ ਕਹੀਏ ਹਾਂ, ਸਾਨੂੰ ਰੱਬ ਗੁਰੂ ਸਾਹਿਬ ਸਾਡੇ ਲੇਖ ਲਿਖ ਕੇ ਜ਼ਰੂਰ ਭੇਜਦੇ ਨੇ, ਪਰ ਉਹਨਾਂ ਨੂੰ ਲੇਖਾਂ ਨੂੰ ਬਦਲਣ ਦੀ ਤਾਕਤ ਵੀ ਗੁਰੂ ਸਾਹਿਬ ਨੇ ਸਾਡੇ ਹੱਥਾਂ ਵਿੱਚ ਦਿੱਤੀ ਆ। ਜੇ ਅਸੀਂ ਗੁਰਬਾਣੀ ਜਪਦੇ ਹਾਂ, ਕਈ ਵਾਰੀ ਮੈਂ ਪਹਿਲਾਂ ਵੀ ਇਹ ਚੀਜ਼ ਸ਼ੇਅਰ ਕੀਤੀ ਆ, ਜਦੋਂ ਆਪਾਂ ਪਾਠ ਕਰਦੇ ਹਾਂ, ਕੋਈ ਵੀ ਆਪਣੇ ਧਰਮ ਦੇ ਨਾਲ ਜੁੜਿਆ ਹੋਇਆ, ਤਾਂ ਜਦੋਂ ਆਪਾਂ ਚੰਗੇ ਕੰਮ ਵੀ ਕਰਦੇ ਹਾਂ ਤੇ ਆਪਾਂ ਜੋ ਆਪਾਂ ਨੂੰ ਆਪਣੇ ਗੁਰੂ ਸਾਹਿਬ ਸਿਖਾਉਂਦੇ ਨੇ, ਅਗਰ ਆਪਾਂ ਉਹ ਸਿੱਖਦੇ ਹਾਂ, ਆਪਾਂ ਉਸ ਰਸਤੇ ਤੇ ਚੱਲਦੇ ਹਾਂ, ਠੀਕ ਆ, ਉਸੇ ਤਰੀਕੇ ਨਾਲ ਜ਼ਿੰਦਗੀ ਨੂੰ ਜਿਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਰਮਾਤਮਾ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜਾ ਭਗਤ ਹੈ ਨਾ, ਉਸ ਦੀ ਕਹੀ ਗੱਲ ਨੂੰ ਗੁਰੂ ਸਾਹਿਬ ਵੀ ਨਹੀਂ ਫਿਰ ਟਾਲਦੇ। ਤਾਂ ਫਿਰ ਹੋਇਆ ਨਾ ਸਾਡੇ ਕੋਲੇ ਇਹ ਹੁਨਰ ਕਿ ਅਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹਾਂ, ਸਾਡਾ ਜੋ ਸੰਜੋਗ ਗੁਰੂ ਸਾਹਿਬ ਨੇ ਲਿਖ ਕੇ ਭੇਜੇ ਨੂੰ ਬਦਲ ਸਕਦੇ ਹਾਂ। ਠੀਕ ਹੈ ਜੀ, ਪਰਮਾਤਮਾ ਆਪਾਂ ਨੂੰ ਇਹ ਵਰਦਾਨ ਦਿੰਦੇ ਨੇ, ਲੇਕਿਨ ਅਸੀਂ ਕੀ ਕਰਦੇ ਹਾਂ? ਅਸੀਂ ਉਹਨਾਂ ਗੱਲਾਂ 'ਚ ਉਲਝੇ ਰਹਿੰਦੇ ਹਾਂ, ਅਸੀਂ ਉਹਨਾਂ ਅਫਸੋਸ ਦੇ ਵਿੱਚ ਹੀ ਫਸੇ ਰਹਿੰਦੇ ਹਾਂ। ਸੋ ਉਹ ਬੱਚਾ ਜਿਹੜਾ ਸੀ ਉਹ ਵੱਡਾ ਹੋ ਕੇ ਬਹੁਤ ਵੱਡਾ ਅਫਸਰ ਬਣਿਆ। ਦੇਖੋ ਜਿਹੜੇ ਬੱਚੇ ਨੂੰ ਉਹਦੇ ਗੁਰੂ ਨੇ ਕਿਹਾ ਸੀ ਲਕੀਰ ਦੇਖ ਕੇ ਵੀ ਤੂੰ ਪੜ੍ਹ ਨਹੀਂ ਸਕਦਾ, ਪਰ ਉਹ ਬੱਚੇ ਨੇ ਮਿਹਨਤ ਕਰਕੇ ਨਾ ਸਿਰਫ ਪੜ੍ਹਿਆ ਬਲਕਿ ਇੱਕ ਬਹੁਤ ਵੱਡਾ ਅਫਸਰ ਵੀ ਬਣਿਆ। ਸੋ ਉਹਨੇ ਕਿਸ ਤਰੀਕੇ ਨਾਲ ਹੁਣ ਜੋ ਲਕੀਰ ਉਹਦੇ ਹੱਥ ਵਿੱਚ ਨਹੀਂ ਸੀ ਉਹ ਬਣਾ ਲਈ, ਉਹਦੀ ਲਗਨ ਨਾਲ, ਉਹਦੀ ਮਿਹਨਤ ਨਾਲ, ਉਹਦੇ ਜਜ਼ਬੇ ਦੇ ਨਾਲ। ਠੀਕ ਇਸੇ ਤਰੀਕੇ ਨਾਲ ਕਈ ਵਾਰੀ ਅਸੀਂ ਵੀ ਆਪਾਂ ਵੀ ਜਦੋਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਹਾਂ, ਆਪਾਂ ਪੰਡਤਾਂ ਨੂੰ ਹੱਥ ਦਿਖਾਉਂਦੇ ਹਾਂ, ਹਨਾ, ਤਾਂ ਉਹ ਕਹਿੰਦੇ ਤੁਹਾਡੇ ਆਹ ਲਕੀਰ ਨਹੀਂ ਹੈ, ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ। ਜਾਂ ਕਈ ਵਾਰੀ ਕਹਿ ਦਿੰਦੇ ਨੇ, ਜਿਵੇਂ ਹੁਣ ਕੁਛ ਦਿਨ ਪਹਿਲਾਂ ਮੈਨੂੰ ਦੂਸਰੇ ਚੈਨਲ ਤੇ ਇੱਕ ਕਮੈਂਟ ਆਇਆ ਵੀ ਮੇਰੀ ਉਮਰ ਬਹੁਤ ਘੱਟ ਹੈ। ਤਾਂ ਫਿਰ ਇੱਕ ਚੀਜ਼ ਦੇਖੋ ਵੀ ਮੈਨੂੰ ਪੰਡਤ ਨੇ ਦੱਸਿਆ, ਕਹਿੰਦੇ ਦੇਖੋ ਮਰਨ ਜਿਉਣ ਜਿਹੜਾ ਉਹ ਪਰਮਾਤਮਾ ਦੇ ਹੱਥ ਹੈ, ਕੋਈ ਵੀ ਬੰਦਾ ਇਹ ਨਹੀਂ ਦੱਸ ਸਕਦਾ ਵੀ ਮੇਰਾ ਜਿਹੜਾ ਮਰਨ ਦਾ ਦਿਨ ਹੈ ਕਿਸ ਦਿਨ ਦਾ ਜਾਂ ਮੈਂ ਕਿਸ ਤਰੀਕੇ ਨਾਲ ਮਰਨਾ, ਉਹ ਪਰਮਾਤਮਾ ਦੇ ਹੱਥ ਹੈ। ਲੇਕਿਨ ਜੋ ਸਾਡੇ ਹੱਥ ਹੈ ਉਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਹੋਰ ਸੋਹਣਾ ਕਿਵੇਂ ਬਣਾ ਸਕਦੇ ਹਾਂ, ਹੋਰ ਸੁਖਮਈ ਕਿਵੇਂ ਬਣਾ ਸਕਦੇ ਹਾਂ। ਉਹ ਦੋ ਹੀ ਰਸਤੇ ਨੇ, ਇੱਕ ਤਾਂ ਪਰਮਾਤਮਾ ਨੂੰ ਧਿਆ ਕੇ, ਦੂਸਰਾ ਆਪਣੀ ਸੋਚ ਨੂੰ ਚੰਗਾ ਬਣਾ ਕੇ, ਆਪਣੀ ਸੋਚ ਨੂੰ ਪੋਜ਼ੀਟਿਵ ਰੱਖ ਕੇ, ਹਰ ਟਾਈਮ ਨਕਾਰਾਤਮਕ ਸੋਚ 'ਚ ਨਹੀਂ ਪੈਣਾ।
ਮੈਂ ਇਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਮੇਰੇ ਕੋਲੇ ਇਹ ਨਹੀਂ ਆ, ਮੇਰੇ ਕੋਲੇ ਉਹ ਨਹੀਂ ਆ। ਜੋ ਹੈ ਨਾ, ਉਸੇ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਜੇ ਅੱਜ ਤੁਹਾਡੇ ਕੋਲੇ ਥੋੜਾ, ਕੱਲ੍ਹ ਨੂੰ ਜ਼ਿਆਦਾ ਵੀ ਹੋਊਗਾ। ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਚੀਜ਼ ਘੱਟ ਹੈ, ਉਹ ਕੱਲ੍ਹ ਨੂੰ ਜ਼ਿਆਦਾ ਵੀ ਹੋਊਗੀ। ਲੇਕਿਨ ਜੋ ਸਾਡੇ ਹੱਥ ਹੈ, ਅਸੀਂ ਉਹ ਚੀਜ਼ ਨੂੰ ਛੱਡ ਕੇ ਜੋ ਸਾਡੇ ਹੱਥ ਨਹੀਂ ਹੈ, ਵੀ ਮੇਰੀ ਉਮਰ ਕਿੰਨੀ ਹੈ ਕਿੰਨੀ ਨਹੀਂ ਹੈ, ਆਪਾਂ ਉਹਨਾਂ ਚੱਕਰਾਂ ਦੇ ਵਿੱਚ ਪਏ ਹੋਏ ਹਾਂ। ਠੀਕ ਹੈ ਜੀ। ਸੋ ਜਿਹੜਾ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੀ ਆ ਮੰਤਰ ਜਿਹੜਾ ਹਨਾ, ਇਹ ਇਹੀ ਹੈ ਵੀ ਤੁਸੀਂ ਪੰਜ ਮਿੰਟ ਬਹਿ ਕੇ, ਜੇ ਤੁਹਾਡੀ ਸੋਚ ਨਕਾਰਾਤਮਕ ਆ ਨਾ, ਅਗਰ ਤੁਹਾਡੇ 'ਚ ਹੌਸਲਾ ਨਹੀਂ ਬਣ ਪਾਉਂਦਾ, ਅਗਰ ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਸ ਦੁੱਖ ਹੀ ਦੁੱਖ ਨੇ, ਕਮੀ ਹੀ ਕਮੀ ਹੈ, ਕੁਝ ਵੀ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਠੀਕ ਨਹੀਂ ਆ, ਅਗਰ ਤੁਹਾਨੂੰ ਮਹਿਸੂਸ ਹੁੰਦਾ, ਤਾਂ ਸਭ ਤੋਂ ਪਹਿਲਾਂ ਲੋੜ ਆ ਤੁਹਾਨੂੰ ਆਪਣੀ ਸੋਚ ਨੂੰ ਬਦਲਣ ਦੀ। ਦੇਖੋ, ਇੱਕ ਤਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਅਗਰ ਦਿਨ ਦੇ ਟਾਈਮ ਵੀ ਤੁਹਾਨੂੰ ਇਹ ਮਹਿਸੂਸ ਹੁੰਦਾ ਵੀ ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਮੇਰੀ ਜ਼ਿੰਦਗੀ ਵਿੱਚ ਦੁੱਖ ਹੈ, ਤਾਂ ਤੁਸੀਂ ਕੀ ਕਰਨਾ? ਤੁਸੀਂ ਪੰਜ ਮਿੰਟ ਬੈਠ ਕੇ ਸ਼ਾਂਤੀ ਨਾਲ ਇਸ ਜਗ੍ਹਾ ਤੇ ਧਿਆਨ ਆਪਦਾ ਕੇਂਦਰਿਤ ਕਰਨਾ, ਅੱਖਾਂ ਬੰਦ ਕਰਕੇ। ਉਸ ਤੋਂ ਬਾਅਦ ਤੁਸੀਂ ਜਿਵੇਂ law of attraction ਦੇ ਵਿੱਚ ਕੁਝ ਪੋਜ਼ਿਟਿਵ ਵਰਡਸ ਹੁੰਦੇ ਨੇ, ਜਿਹੜੇ ਮੈਂ ਇਸ ਚੈਨਲ ਤੇ ਅਕਸਰ ਸ਼ੇਅਰ ਕਰਦੀ ਹਾਂ, ਉਹ ਚੀਜ਼ਾਂ ਬੋਲਿਆ ਕਰੋ। ਮੈਂ ਆਪਦੀ ਸਿਹਤ ਨੂੰ ਲੈ ਕੇ ਤੁਸੀਂ ਬੋਲ ਸਕਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਕੰਮ ਹੈ, ਜੋ ਤੁਸੀਂ ਚਾਹੁੰਦੇ ਹੋ ਮੇਰਾ ਕੰਮ ਬਣ ਜਾਵੇ, ਤੁਸੀਂ ਉਸ ਕੰਮ ਦੇ ਪ੍ਰਤੀ ਸੋਚ ਸਕਦੇ ਹੋ, ਤੁਸੀਂ ਸਟੱਡੀ ਦੇ ਪ੍ਰਤੀ ਸੋਚ ਸਕਦੇ ਹੋ। ਠੀਕ ਹੈ, ਤੁਸੀਂ ਹਰ ਰੋਜ਼ ਇਹ ਇੱਕ ਦੇਖੋ, ਇਹਦੇ ਵਿੱਚ ਕੋਈ ਪੈਸਾ ਨਹੀਂ ਖਰਚ ਹੋਣਾ, ਕੋਈ ਤੁਸੀਂ ਇਹਦੇ ਵਿੱਚ ਕੋਈ ਕਿਸੇ ਦਾ ਮਾੜਾ ਨਹੀਂ ਕਰਨਾ, ਨੈਗੇਟਿਵ ਸੋਚ ਨਹੀਂ ਤੁਸੀਂ ਰੱਖਣੀ। ਠੀਕ ਹੈ, ਤੁਸੀਂ ਤਾਂ ਸਿਰਫ ਆਪਣੇ ਆਪ ਨੂੰ ਇੰਪਰੂਵ ਕਰਨਾ ਨਾ, ਆਪਣੇ ਆਪ ਨੂੰ ਬਿਹਤਰ ਬਣਾਉਣਾ। ਹੁਣ ਇਹਦੇ ਲਈ ਦੋ ਰਸਤੇ ਨੇ, ਜਾਂ ਤਾਂ ਆਪਾਂ ਡਾਕਟਰ ਕੋਲੇ ਜਾਈਏ, ਦਿਮਾਗ ਵਾਲੇ ਕੋਲੇ, ਆਪਾਂ ਦਵਾਈਆਂ ਖਾਈਏ। ਦਵਾਈਆਂ ਖਾਣ ਨਾਲ ਵੀ ਅਸੀਂ ਆਪਣੇ ਆਪ ਨੂੰ ਇੰਪਰੂਵ ਨਹੀਂ ਕਰ ਸਕਦੇ, ਦਵਾਈਆਂ ਖਾਣ ਨਾਲ ਵੀ ਅਸੀਂ ਆਪਣੀ ਜਿਹੜੀ ਥਿੰਕਿੰਗ ਆ ਉਹਨੂੰ ਚੇਂਜ ਨਹੀਂ ਕਰ ਸਕਦੇ। ਅਗਰ ਉਹਨੂੰ ਕਰਨਾ ਉਹ ਸਾਡੇ ਆਪਣੇ ਹੱਥ ਵਿੱਚ ਹੈ। ਉਹ ਕਿਵੇਂ ਹੋਊਗਾ ਕਿ ਅਸੀਂ ਸਭ ਕੁਝ ਉਸ ਪਰਮਾਤਮਾ ਤੇ ਛੱਡ ਦਈਏ, ਬਸ ਆਪਣੇ ਕੰਮ ਕਰੋ, ਆਪਣੀ ਮਿਹਨਤ ਕਰੋ, ਜਿਹੜੀ ਫਲ ਹੈ ਨਾ, ਫਲ ਦੀ ਚਿੰਤਾ ਨਾ ਕਰੋ, ਫਲ ਪਰਮਾਤਮਾ ਤੇ ਛੱਡ ਦਿਓ। ਤੇ ਜੇ ਅਸੀਂ ਉਹਨਾਂ ਚੀਜ਼ਾਂ 'ਚ ਉਲਝੇ ਰਵਾਂਗੇ, ਦੇਖੋ ਜੋ ਸਾਡੇ ਹੱਥ ਨਹੀਂ, ਅਸੀਂ ਉਹਨਾਂ 'ਚ ਹੀ ਉਲਝੇ ਹੋਏ ਹਾਂ। ਜੋ ਸਾਡੇ ਹੱਥ ਹੈ ਉਹ ਅਸੀਂ ਕਰ ਨਹੀਂ ਰਹੇ। ਸਾਡੇ ਹੱਥ ਕੀ ਨਹੀਂ ਆ? ਸਾਡੀ ਮੌਤ ਸਾਡੇ ਹੱਥ ਨਹੀਂ ਆ, ਸਾਨੂੰ ਜਿਹੜਾ ਫਲ ਮਿਲਣਾ ਉਹ ਸਾਡੇ ਹੱਥ ਨਹੀਂ ਆ। ਹਾਂ, ਜੇ ਆਪਾਂ ਪੋਜ਼ਿਟਿਵ ਸੋਚ ਰੱਖਾਂਗੇ, ਕਿਸ ਤਰੀਕੇ ਨਾਲ ਹੱਥ ਹੈ, ਜੇ ਅਸੀਂ ਸੋਚ ਪੋਜ਼ਿਟਿਵ ਰੱਖਾਂਗੇ, ਵਿਸ਼ਵਾਸ ਰੱਖਾਂਗੇ, ਮਿਹਨਤ ਕਰਾਂਗੇ, ਤਾਂ ਫਿਰ ਆਪਾਂ ਨੂੰ ਕਨਫਰਮ ਹੁੰਦਾ ਕਿ ਹਾਂਜੀ ਮੈਨੂੰ ਫਲ ਮਿਲੂਗਾ, ਜ਼ਰੂਰ ਮਿਲੂਗਾ, ਚਾਹੇ ਥੋੜਾ ਲੇਟ ਮਿਲੇ ਪਰ ਮਿਲੂਗਾ ਜ਼ਰੂਰ। ਕੋਈ ਏਦਾਂ ਦਾ ਇਨਸਾਨ ਨਹੀਂ ਹੈ ਜਿਹਨੇ ਮਿਹਨਤ ਕੀਤੀ ਹੋਵੇ ਤੇ ਉਹਦੀ ਜ਼ਿੰਦਗੀ ਦੇ ਵਿੱਚ ਉਸ ਮਿਹਨਤ ਦਾ ਉਹਨੂੰ ਫਲ ਨਾ ਮਿਲਿਆ ਹੋਵੇ। ਲੇਕਿਨ ਜੇ ਤੁਸੀਂ ਉਹਨਾਂ ਚੀਜ਼ਾਂ 'ਚ ਉਲਝੇ ਰਹੋਗੇ, ਉਸੇ ਜਗ੍ਹਾ ਤੇ ਅੜ ਕੇ ਰਹੋਗੇ, ਤਾਂ ਫਿਰ ਤੁਸੀਂ ਆਪਣਾ ਕਨਸੈਂਟਰੇਟ ਜਿਹੜਾ ਉਹ ਕੰਮ ਤੇ ਨਹੀਂ ਕਰ ਪਾਓਗੇ। ਤੇ ਹਰ ਰੋਜ਼ ਪੰਜ ਮਿੰਟ ਬੈਠ ਕੇ ਨਾ ਪੋਜ਼ਿਟਿਵ ਵਰਡਸ ਆਪਣੇ ਆਪ ਨੂੰ ਬੋਲਿਆ ਕਰੋ। ਜਦੋਂ ਤੁਸੀਂ ਦੇਖੋਗੇ ਹਰ ਰੋਜ਼ ਪੋਜ਼ਿਟਿਵ ਵਰਡਸ ਤੁਸੀਂ ਆਪਣੇ ਆਪ ਨੂੰ ਬੋਲਣੇ ਸ਼ੁਰੂ ਕਰੋਗੇ, ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜੂ।
ਤੁ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਹਾਡੀ ਕਿਸਮਤ ਵਿੱਚ ਨਹੀਂ ਹੈ, ਉਹ ਵੀ ਤੁਹਾਨੂੰ ਮਿਲੂਗਾ। ਕਿਉਂ ਮਿਲੂਗਾ? ਕਿਉਂਕਿ ਤੁਸੀਂ ਸੋਚ ਪੋਜ਼ਿਟਿਵ ਰੱਖੀ, ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖਿਆ, ਤੁਸੀਂ ਮਿਹਨਤ ਕੀਤੀ ਤੇ ਫਲ ਦੀ ਚਿੰਤਾ ਨਹੀਂ ਕੀਤੀ, ਤੁਸੀਂ ਨੈਗੇਟਿਵ ਸੋਚ ਨਹੀਂ ਰੱਖੀ, ਤੁਸੀਂ ਹਰ ਹਮੇਸ਼ਾ ਪੋਜ਼ਿਟਿਵ ਸੋਚ ਰੱਖੀ, ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖਿਆ, ਹਮੇਸ਼ਾ ਆਪਣੇ ਆਪ ਤੇ ਵਿਸ਼ਵਾਸ ਰੱਖਿਆ, ਹਮੇਸ਼ਾ ਆਪਣੀ ਮਿਹਨਤ ਤੇ ਵਿਸ਼ਵਾਸ ਰੱਖਿਆ। ਠੀਕ ਹੈ ਜੀ। ਸੋ ਉਹ ਬੰਦਾ ਹਮੇਸ਼ਾ ਕਾਮਯਾਬ ਹੁੰਦਾ ਤੇ ਉਹ ਬੰਦੇ 'ਚ ਦਮ ਹੁੰਦਾ ਆਪਣੀ ਕਿਸਮਤ ਨੂੰ ਬਦਲਣ ਦਾ, ਆਪਣੀਆਂ ਲਕੀਰਾਂ ਨੂੰ ਬਦਲਣ ਦਾ। ਜਿਵੇਂ ਉਹ ਕਹਾਣੀ ਦੇ ਵਿੱਚ ਆਪਾਂ ਦੇਖਿਆ, ਦੇਖੋ ਉਹਨਾਂ ਨੂੰ ਉਹ ਜਿਹੜੇ ਉਹਨਾਂ ਦੇ ਗੁਰੂ ਸੀ, ਉਹਨਾਂ ਨੇ ਪੜ੍ਹ ਕੇ ਦੱਸਿਆ ਕਿ ਤੂੰ ਕਦੇ ਪੜ੍ਹ ਨਹੀਂ ਸਕਦਾ, ਪਰ ਉਹਨੇ ਆਪਣੀਆਂ ਲਕੀਰਾਂ ਨੂੰ ਚੇਂਜ ਕੀਤਾ, ਉਹਨੇ ਆਪਣੀ ਕਿਸਮਤ ਨੂੰ ਬਦਲਿਆ, ਹੈ ਨਾ। ਅੱਜ ਦੇ ਟਾਈਮ ਤੱਕ ਖੈਰ ਇੰਨੇ ਵਧੀਆ ਤਰੀਕੇ ਨਾਲ ਕੋਈ ਹੱਥ ਨਹੀਂ ਦੇ ਸਕਦਾ। ਪੁਰਾਣੇ ਟਾਈਮ ਦੇ ਵਿੱਚ ਤਾਂ ਮਤਲਬ ਬਹੁਤ ਇਹੋ ਜਿਹੇ ਰੇਅਰ ਲੋਕ ਹੁੰਦੇ ਸੀਗੇ, ਜੋ ਬੋਲਦੇ ਸੀ ਉਹ ਸੱਚ ਹੁੰਦਾ ਸੀ, ਕਿਉਂਕਿ ਉਦੋਂ ਲੋਕ ਦਿਲ ਦੇ ਸਾਫ਼ ਹੁੰਦੇ ਸੀ। ਉਦੋਂ ਲੋਕ ਦੋ ਲੋਕਾਂ ਦੇ ਮਨ ਵਿੱਚੋਂ ਖੋਟ, ਉਹ ਮੈਲ ਨਹੀਂ ਸੀ ਹੁੰਦੀ। ਅੱਜ ਦੇ ਟਾਈਮ ਦੇ ਵਿੱਚ ਤਾਂ ਕਲਯੁੱਗ ਦਾ ਟਾਈਮ ਹੈ, ਅੱਜ ਦੇ ਟਾਈਮ ਦੇ ਵਿੱਚ ਸਾਡੀ ਸੋਚ ਬੜੀ ਨੈਗੇਟਿਵ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।